ਸੰਗਰੂਰ ਦੇ ਦਿੜਬਾ ਚ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਚੋਰਾਵਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਦਿੱਤਾ ਗਿਆ ਅੰਜਾਮ ਚਪਲਾ ਸਨੇ ਮਾਤਾ ਦੇ ਮੰਦਿਰ ਚ ਜਾ ਕੇ ਮਾਤਾ ਦੇ ਪਾਈ ਵਸਤਰ ਗਹਿਣੇ ਅਤੇ ਪੈਸੇ ਲੈ ਕੇ ਹੋਏ ਰਫੂ ਚੱਕਰ ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ ਮੰਦਰ ਨਾਲ ਕੋਈ ਤੁਸੀਂ ਮੰਦਰ ਕਮੇਟੀ ਆਪ ਨੂੰ ਹਾਂ ਜੀ ਮਤਲਬ ਕਿ ਵੀ ਪ੍ਰਧਾਨ ਮੰਨ ਲਓ ਸੇਵਾਦਾਰ ਮੰਨ ਲਓ ਵੀ ਮਤਲਬ ਕਿ ਦੇਖ ਰਿਹਾ ਸਾਰੀ ਮੇਰੇ ਹੱਥ ਚ ਹੀ ਹੋਈ ਹੈ ਜੀ ਕੋਈ ਨਹੀਂ ਹੋਈ ਜਿਹੜੀ ਤੱਕ ਮੈਂ ਕੀ ਪ੍ਰੀਤ ਕਰਨਾ ਕੀ ਘਟਨਾ ਹੋਈ ਸਾਰੀ ਵਿਸਥਾਰ ਚ ਦੱਸ ਇਹ ਕੱਲ ਰਾਤ ਤਕਰੀਬਨ ਜੀ 12 ਤੋਂ ਸਵਾ 12 ਦੇ ਵਿੱਚ ਵਿੱਚ ਹੋਇਆ ਜੀ ਚਾਂਸ ਹੈ 12 ਕ ਵੱਜ ਕੇ ਕੁਝ ਮਿੰਟਾਂ ਦੇ ਬੰਦੇ ਅੰਦਰ ਆਇਆ ਜੀ ਤੇ ਅੰਦਰ ਆ ਕੇ ਜੀ ਅਸੀਂ ਤਿੰਨੇ ਜਣੇ ਅੰਦਰ ਸੁੱਤੇ ਪਿਆ ਜੀ ਉਹ ਪਿੱਛੋਂ ਦੀ ਅੰਦਰ ਦੀ ਕੰਦ ਟੱਪ ਕੇ ਆਇਆ ਜੀ ਖੇਲ ਉੱਪਰ ਦੀ ਔਰ ਮੰਦਰ ਦੇ ਅੰਦਰ ਐਂਟਰ ਕਰਿਆ ਸਣੇ ਚੱਪਣਾ ਜੀ ਸਭ ਤੋਂ ਵੱਡੀ ਗੱਲ ਦਾ ਸਹੀ ਦੁੱਖਾ ਵੀ ਸਣੇ ਚੱਪਣਾ ਜੀ ਉਹ ਉਸ ਤੋਂ ਬਾਅਦ ਜੀ ਉਹਨੇ ਲੱਕ ਤੋਂ ਪੇਚਕਾਸ ਕੱਢਿਆ ਪੇਚਕਾਸ ਨਾਲ ਲੋਕ ਤੋੜਿਆ ਮੰਦਰ ਦਾ ਮੰਦਰ ਦੇ ਮਤਲਬ ਕਿ ਮੂਰਤੀ ਦੇ ਜੰਨਾ ਵੀ ਸਮਾਨ ਸੀ ਗਲੇ 'ਚ ਚਾਂਦੀ ਦੀ 체ਨ ਵਗੈਰਾ ਜਾਂ ਛਾਤਰ ਵਗੈਰਾ ਕੁਝ ਨਹੀਂ ਸੀਗਾ ਜੀ ਪੈਸੇ ਸੀਗੇ ਨੋਟਾਂ ਦੇ ਹਾਰ ਸੀ ਉਹ ਮਤਲਬ ਕਿ ਸਟੀਚਿੰਗ ਕੀਤੇ ਹੋਏ ਹੁੰਦੇ ਨੇ ਚੁੰਨੀਆਂ ਨਾਲ ਕੁੜੀਆਂ ਸਨਾਨ ਕਰਾਂਦੀਆਂ ਨੇ ਉਰੇ ਜੀ ਉਹ ਕੁੜੀਆਂ ਸਟੀਚਿੰਗ ਕਰ ਦਿੰਦੇ ਨੇ ਜਦੋਂ ਮਤਲਬ ਕਿ ਸ਼ਿੰਗਾਰ ਵਗੈਰਾ ਕਰਦੀਆਂ ਨੇ ਮਾਤਾ ਦਾ ਉਹ ਤੋਂ ਖਿੱਚਿਆ ਤਾਂ ਗਿਆ ਨਹੀਂ ਜੀ ਤੇ ਜਦੋਂ ਉਹਨੇ ਖਿੱਚਣ ਦੀ ਕੋਸ਼ਿਸ਼ ਕੀਤੀ ਸਾਰਾ ਸਮਾਨ ਮਾਤਾ ਦੀ ਫੁਲਕਾਰੀ ਵਗੈਰਾ ਬਲਾਊਜ਼ ਵਗੈਰਾ ਜਿਹੜਾ ਵੀ ਹੁੰਦਾਗਾ ਮਾਤਾ ਦਾ ਮਤਲਬ ਕਿ ਬੇਆਦਬੀ ਵਾਲਾ ਕੰਮ ਕੀਤਾ ਜੀ ਇਹ ਗੱਲ ਦਾ ਗੁੱਸਾ ਜੀ ਉਸ ਤੋਂ ਬਾਅਦ ਬਾਕੀ ਪੈਸੇ ਪਹੁੰਹਾਂ ਦਾ ਵੀ ਨੁਕਸਾਨ ਆ ਜੀ ਕੁਝ ਕਿਨ ਥੱਲੇ ਸੀ ਕੁਝ ਕੋ ਫਰਜ ਸੀ ਵੀ ਹਾਰਾਂ ਦੀ ਗੱਲ ਕਰਦੇ ਹੋ ਕਿਹੜੇ ਕਿਹੜੇ ਹਾਰ ਸੀਗੇ ਕੁਝ ਤਾਂ ਚਾਂਦੀ ਦੇ ਹਾਰ ਹੁੰਦੇ ਨੇ ਜੀ ਮਤਲਬ ਕਿ ਬਰੀਕ ਬਰੀਕ ਚੇਨਾਂ ਜੀਆਂ ਜਿਨ੍ਹਾਂ ਦੀ ਕੋਈ ਸੁੱਖ ਵਗੈਰਾ ਹੁੰਦੀ ਹੈ ਜੀ ਉਹ ਹੋਣਗੇ 1 57 54 ਉਹ ਹੋਣਗੇ ਆਪਣੇ ਜਿਹੜੇ ਮਾਤਾ ਦੇ ਛਤਰ ਵਗੈਰਾ ਹੁੰਦੇ ਨੇ ਜੀ 5 6 ਜੋੜੇ ਝਾਂਜਰਾਂ ਦੀ ਸੀ ਉਹ ਝਾਂਜਰਾਂ ਦੇ ਜੋੜੇ ਮਾਤਾ ਦੇ ਨਾਲ ਮਤਲਬ ਕਿ ਜਿਹੜਾ ਵੀ ਲਹਿੰਗਾ ਵਗੈਰਾ ਹੁੰਦਾ ਜੀ ਅਸੀਂ ਉਹਨੂੰ ਸਾਈਡ ਤੇ ਕਰਕੇ ਜੀ ਨੀਚੇ ਧਰਦਾ ਨੇ ਹੁੰਦੇ ਆ ਜੀ ਮੂਰਤੀ ਦੇ ਅਸੀ ਜੀ ਵੀ ਜਿੰਨੀਆਂ ਵੀ ਉਹ ਵਿੱਚੇ ਪਈਆਂ ਸੀ ਜੀ ਕੁਝ 35 3600 ਰੁਪਏ ਦੇ ਨੋਟਾਂ ਦੇ ਹਾਰ ਹੋਣਗੇ ਜੀ ਕੁਝ ਥੱਲੇ ਜਿਹੜੇ ਪੈਸੇ ਜਿਗੇ 10 12 ਮਤਲਬ ਕਿ ਕਹਿੰਦਾ ਮੈਂ 1200 ਰੁਪਏ ਹੋ ਹੋਣਗੇ ਜਿਹੜਾ ਸਥਾਨ ਹੈ ਜੀ ਇਹ ਸ਼ੀਤਲਾ ਮਾਤਾ ਮੰਦਿਰ ਹੈ ਜੀ ਬਸੜੀਆਂ ਵਾਲੀ ਮਾਤਾ ਕਹਿੰਦੇ ਨੇ ਮੇਲਾ ਵੀ ਭਰਦਾ ਉਹਰੇ ਹਰ ਸਾਲ ਜੀ ਕਿਹਨੂੰ ਕੀ ਕਾਰਬ ਜਿਹੜੀ ਕਿ ਤੁਹਾਡੀ ਕਮੇਟੀ ਵੱਲੋਂ ਤੋਂ ਆਈ ਜਾ ਰਹੀ ਹੈ ਔਰ ਕੀ ਕਿਸ ਤਰ੍ਹਾਂ ਪ੍ਰਸ਼ਾਸਨਿਕ ਕਾਰਜ ਦੇਖਦੇ ਕਾਰਵਾਈ ਤਾਂ ਜੀ ਪਤਾ ਕੀ ਹੈ ਜੀ ਵੀ ਇਨਸਾਫ ਮਿਲਣਾ ਚਾਹੀਦਾ ਵੀ ਗੱਲ ਤਾਂ ਇਹ ਹੈ ਜੀ ਵੀ ਗੱਲ ਪੈਸਿਆਂ ਦੀ ਨਹੀਂ ਹੁੰਦੀ ਜੀ ਪੈਸਾ ਤਾਂ ਫੇਰ ਵੀ ਬਣ ਜਾਊਗਾ ਜੀ ਕੋਈ ਚੱਕਰ ਨਹੀਂ ਸਭ ਤੋਂ ਵੱਡੀ ਗੱਲ ਤਾਂ ਉਹਨੇ ਬੇਅਦਬੀ ਕਰੀ ਜਿਹੜੀ ਮੂਰਤੀ ਦੀ ਜੀ ਵੀ ਪਹਿਲਾਂ ਵੀ ਅੱਜ ਤੋਂ 1 ਸਾਲ ਪਹਿਲਾਂ ਵੀ ਆਈ ਟਾਈਮਾਂ 'ਚ ਹੋਇਆ ਸੀ ਇਹੀ ਕੰਮ ਜੀ ਉਦੋਂ ਮਤਲਬ ਕਿ ਵੀ ਵਿੱਚ ਗੋਗਾ ਜਾਂ ਨਹੀਂ ਹੋਇਆ ਗੱਲ ਦਾ ਵਿੱਚੇ ਖਿੰਡਗੀ ਜੀ ਪਤਾ ਨਹੀਂ ਲੱਗਿਆ ਵੀ ਹੁਣ ਅਸੀਂ ਚਾਹੁੰਦੇ ਆ ਵੀ ਇਹ ਬੰਦਾ ਫੜਿਆ ਜਾਵੇ ਜੀ ਵੀ ਕਾਨੂੰਨ ਕੁਝ ਹੋਰ ਵੀ ਕਰ ਸਕਦਾ ਜੀ ਮੈਂ ਕੱਲਾ ਪਿਆ ਹੁੰਨਾ ਉਰੇ ਰਾਤ ਨੂੰ ਕਈ ਵਾਰ ਅਸੀਂ ਦੋ ਜਣੇ ਵੀ ਹੁੰਨਾ ਤਿੰਨ ਵੀ ਹੁੰਦਾ ਕਈ ਵਾਰ ਮੈਂ ਕੱਲਾ ਵੀ ਹੁੰਨਾ ਜੀ ਇਹ ਮਤਲਬ ਕਿ ਜਦੋਂ ਪ੍ਰਮਾਤਮਾ ਦਾ ਦੇਵੀ ਦੇਵਤਿਆਂ ਦਾ ਗੁਰੂਆਂ ਪੀਰਾਂ ਦਾ ਖੌਫ ਨਹੀਂ ਹੈਗਾ ਇਹ ਲੋਕਾਂ ਨੂੰ ਜੀ ਪਰ ਬੰਦੇ ਨੂੰ ਕਿੱਥੇ ਬਖਸ਼ਣਗੇ ਜੀ ਹਾਂਜੀ ਕੰਪਲੀਟ ਹੋ ਗਈ ਜੀ ਬਾਕੀ ਮੁਲਾਜ਼ਮ ਵਗੈਰਾ ਆ ਰਹੇ ਨੇ ਜੀ ਡੀਐ ਐਸਐਸਓ ਡੜਬਾ ਜੀ ਸ਼ਾਜ ਜੀ ਐਸਐਸਓ ਬਾਕੀ ਹੋਰ ਮਲਾਗੀਆਂ ਜੀ ਬਾਕੀ ਪੱਤਰਕਾਰ ਵੀ ਕਾਫੀ ਆਏ ਹੋਣਗੇ ਬੀਟੂ ਜੀ ਜਿੰਨੇ ਦੇਖਦੇ ਹੋ ਮਾਰਾ ਜਿਹੜਾ ਤਾਰਿਕਸਾਲਾ ਦੇ ਇਸ ਤਰ੍ਹਾਂ ਦੇ ਹਮਲੇ ਹੋ ਰਹੇ ਨੇ ਬੇਅਦਬੀਆਂ ਹੋ ਰਹੀਆਂ ਨੇ ਚੋਰੀ ਦੀਆਂ ਘਟਨਾਵਾਂ ਹੋ ਰਹੀਆਂ ਨੇ ਇਸ ਤਰ੍ਹਾਂ ਦੇ ਪੱਤਰਾਂ ਨੂੰ ਜੈ ਮਾਤਾ ਦੀ ਸੋ ਸਾਰੇ ਮੈਂ ਭਗਤ ਜਣਾ ਨੂੰ ਡੜਬਾ ਵਾਸੀਆਂ ਨੂੰ ਸਾਡੇ ਵਿੱਚ ਬਹੁਤ ਵੱਡਾ ਇਹ ਚੀਜ਼ ਦਾ ਰੋਸ ਪਾਇਆ ਜਾ ਰਿਹਾ ਹੈ ਇੱਕ ਇਹਨੂੰ ਚੋਰੀ ਨਾ ਕਹੀਏ ਵੀ ਇਹ ਚੋਰੀ ਹੈ ਇੱਕ ਮਾਤਾ ਦੀ ਬੇਅਦਬੀ ਕੀਤੀ ਹੈ ਇੱਕ ਚੱਪਲਾ ਲੈ ਕੇ ਇੱਕ ਧਰਮ ਸਥਾਨ ਦੇ ਅੰਦਰ ਵਿੱਚ ਘੁੱਸ ਜਾਣਾ ਉਹਦੀ ਮਾਤਾ ਜੀ ਦੀ ਚੁੰਨੀ ਲਾ ਲੈਣੀ ਜੇ ਸਾਡੀ ਮਾਤਾ ਦੀ ਘਰੇ ਕੋਈ ਚੁੰਨੀ ਲਾ ਦੇਣਾ ਅਸੀਂ ਉਸ ਬੰਦੇ ਦਾ ਮੈਨੂੰ ਲੱਗਦਾ ਵੀ ਕਤਲ ਕਰ ਦਈਏ ਸਾਡੀ ਮਾਤਾ ਦੀ ਇਦਾਂ ਸਾਡੇ ਸਾਰੇ ਸੰਸਾਰ ਦੀ ਮਾਤਾ ਹੈ ਸਾਡੀ ਮਾਤਾ ਦੀ ਅੱਜ ਬੇਅਦਬੀ ਹੋਈ ਹੈ ਇਹ ਚੋਰੀ ਦਾ ਰੂਪ ਨਹੀਂ ਕਹਿ ਸਕਦੇ ਅਸੀਂ ਇਨੋਸੀ ਬੇਅਦਬੀ ਦਾ ਰੂਪ ਕਹਿ ਸਕਦੇ ਆ ਦਿੜਬੇ ਦੇ ਵਿੱਚ ਅੱਜ ਬਹੁਤ ਵੱਡਾ ਇਹ ਚੀਜ਼ ਦਾ ਰੋਸ ਪਾਇਆ ਜਾ ਰਿਹਾ ਹੈ ਜਿਹੜੀ ਇਹਦੇ ਰੇਕੂ ਬਾਬਾ ਦੀ ਕਮੇਟੀ ਦੇ ਮੈਂਬਰ ਸਹਿਬਾਨ ਨੇ ਉਹ ਵੀ ਇੱਕ ਬਹੁਤ ਵੱਡਾ ਰੋਸ ਪਾ ਰਹੇ ਨੇ ਸੋ ਇਸ ਤੇ ਪੂਰਾ ਮੈਂ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਪੂਰੀ ਇਹ ਚੀਜ਼ ਦੀ ਚੇਤਾਵਨੀ ਦਿਨਾ ਵੀ ਇਸ ਬੰਦਿਆਂ ਦੇ ਗੰਦੇ ਬੰਦਿਆਂ ਦੇ ਨੱਥ ਪਾਈ ਜਾਵੇ ਆਦਰਵੇਜ਼ ਨਹੀਂ ਨੱਥ ਪਾਈ ਜਾਈ ਤਾਂ ਪਬਲਿਕ ਇਹ ਤਵਾਰ ਨਹੀਂ ਕੀ ਕਰਦੇ ਜਿਸ ਤਰ੍ਹਾਂ ਦੱਸਿਆ ਹੈ ਕਿ ਜਿਹੜਾ ਹੈਗਾ ਮੁਫਤੀ ਦਾ ਲੋਕਾਂ ਨਾਲ ਸੰਪਰਕ ਲਾਦੇ ਰਹੇ ਤਾਂ ਇਹ ਜੋ ਪ੍ਰਸ਼ਾਸਨ ਜਾਂ ਕੋਈ ਪਹੁੰਚੇ ਤੇ ਮੰਦਰ ਦੇ ਵਿੱਚ ਪ੍ਰਸ਼ਾਸਨ ਨੂੰ ਅਸੀਂ ਡਿਪਟੀ ਕਰਾਟ ਜੀ ਡਿਪਟੀ ਵੀ ਉਰੇ ਪਹੁੰਚੇ ਨੇ ਐਸ ਐਚਓ ਸਾਹਿਬ ਸ਼ਾਜਲੀ ਦੜਬਾ ਵੀ ਪ੍ਰਸ਼ਾਸਨ ਨੇ ਪੂਰਾ ਵੈਸੇ ਤਾਂ ਚਲੋ ਅੱਡਿਆਂ ਦਾ ਜੋੜ ਰਾਇਆ ਹੈ ਸੀਆਰ ਸਟਾਫ ਵੀ ਪਹੁੰਚਿਆ ਹੈ ਉਰੇ ਔਰ ਕੈਮਰੇ ਵੀ ਜਿਹੜੀ ਕੈਮਰਿਆਂ ਦੀ ਪੜਤਾਲ ਜਾਰੀ ਚੱਲ ਰਹੀ ਹੈ ਇਹ ਵੀ ਲਾਈਆਂ ਨੇ ਪ੍ਰਬੰਧ ਪ੍ਰਸ਼ਾਸਨ ਨੇ ਸਾਨੂੰ ਬੇਨਤੀ ਵੀ ਕਰਕੇ ਗਏ ਨੇ ਵੀ ਪ੍ਰਧਾਨ ਜੀ ਔਰ ਬਾਬਾ ਜੀ ਨੂੰ ਵੀ ਤੁਸੀਂ ਅਸੀਂ ਆਥਨ ਤੋਂ ਕਚੋਰਾ ਲੱਭ ਕੇ ਦੇ ਦਾਂਗੇ ਸੋ ਮੈਂ ਇਹਨਾਂ ਧੰਨਵਾਦ ਕਰਦਾ ਵੀ ਆਥਨ ਤੋਂ ਕਚੋਰਾ ਲੱਭਣਾ ਨਹੀਂ ਤਾਂ ਐ ਜੀਆਂ ਘਟਨਾ ਹੋਰ ਪਤਾ ਨਹੀਂ ਕਿੰਨੀਆਂ ਹੋਣਗੀਆਂ ਜਦੋਂ ਕਿ ਨਥੇ ਨਹੀਂ ਪਈ ਤਾਂ ਘਟਨਾ ਹੋਰ ਵੀ ਘਟਨਾ ਹੋ ਸਕਦੀ ਹਾਂ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਜਿਹੜੇ ਇਸ ਤਰ੍ਹਾਂ ਦੇ ਆਗੂ ਨੇ ਆਪਦੇ ਘਰ ਦੀ ਵੀ ਅਸੀਂ ਰਾਖੀ ਕਰਦੇ ਆਂ ਕੀ ਅਸੀਂ ਸਾਡੇ ਮੰਦਰਾਂ ਦੀ ਰਾਖੀ ਨਹੀਂ ਕਰ ਸਕਦੇ ਕੀ ਸਾਡੇ ਧਰਮ ਸਥਾਨਾਂ ਦੀ ਅਸੀਂ ਰਾਖੀ ਨਹੀਂ ਕਰ ਦਾਂਦੇ ਕਿਉਂਕਿ ਸਾਡੇ ਅਸੀਂ ਆਪਣੇ ਘਰ ਦੀ ਵੀ ਰਾਖੀ ਕਰ ਦਾਂਦੇ ਆ ਮੰਦਰ ਦਾ ਸਾਡਾ ਘਰ ਤੋਂ ਪਹਿਲਾਂ ਸਾਡਾ ਧਰਮ ਸਥਾਨ ਤੇ ਸਾਡਾ ਮੰਦਰ ਹੈ ਜਿੱਥੇ ਕਿ ਅਸੀਂ ਸਿਰਸਾ ਲੈਣੀ ਹੈ ਅਸੀਂ ਉਹਦੀ ਰਾਖੀ ਨਹੀਂ ਕਰ ਸਕਦੇ ਉਹ ਕਾਦੀ ਰਾਖੀ ਰੱਖਗੇ ਉਹ ਮੈਂ ਉਹਨਾਂ ਨੂੰ ਬੇਨਤੀ ਕਰਦਾ ਮੈਂ ਪ੍ਰਧਾਨ ਬਿੱਟੂ ਖਾਨ ਆਉਣ ਦੇ ਨਾਤੇ ਵੀ ਜਿੰਨੇ ਵੀ ਉੱਥੇ ਮੰਦਰਾਂ 'ਚ ਕੋਈ ਵੀ ਰਹਿੰਦਾ ਵੀਰ ਬਣ ਕੇ ਉਹਨਾਂ ਦੀ ਪੂਰੀ ਰਾਖੀ ਕੀਤੀ ਜਾਵੇ ਸਰ ਇਸ ਸੇਕਲ ਮਾਤਾ ਮੰਦਰ ਵਿਕੇ ਦੇ ਰਾਤ ਨੂੰ ਚੋਰੀ ਦੀ ਘਟਨਾ ਹੋਈ ਹੈ ਸਰ ਮੌਕੇ ਤੇ ਪਹੁੰਚ ਕੇ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਹੋ ਕੀ ਕੁਝ ਸਰ ਕਵਰ ਕੀਤਾ ਹੈ ਜੀ ਜੀ ਮੌਕੇ ਤੇ ਪਹੁੰਚ ਕੇ ਵੱਖ-ਵੱਖ ਟੀਮਾਂ ਬਣਾ ਕੇ ਜੀ ਅਲੱਗ-ਅਲੱਗ ਥਾਣਿਆਂ ਦੀ ਸੀਆਈ ਦੀ ਟੀਮਾਂ ਬਣਾ ਕੇ ਜੀ ਅਸੀਂ ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਹਾਂ ਤੇ ਹੋਰ ਸੋਰਸਸ ਦੇ ਰਾਹੀਂ ਜਿਹੜੀ ਇਹ ਘਟਨਾ ਹੋਈ ਹੈ ਇਹਨੂੰ ਟ੍ਰੇਸ ਕਰ ਰਹੇ ਹਾਂ ਹਾਂ ਸਰ ਸੀਸੀਟੀਵੀ ਰਾਹੀਂ ਪਤਾ ਲੱਗਿਆ ਜੀ ਕਿੰਨੇ ਬੰਦੇ ਸੀਗੇ ਅਸੀਂ ਫਿਲਹਾਲ ਜੀ ਸੀਸੀਟੀਵੀ ਰਾਹੀਂ ਇੱਕ ਬੰਦੇ ਦੀ ਦਾ ਪਤਾ ਲੱਗ ਰਿਹਾ ਜੀ ਉਸ ਤੋਂ ਇਲਾਵਾ ਜੇ ਹੋਰ ਕਿਸੇ ਦਾ ਵੀ ਰੋਲ ਆਂਦਾ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ। ਮੰਦਰ ਕਮੇਟੀ ਵੱਲੋਂ ਕੰਪਲੇਂਟ ਦਿੱਤੀ ਗਈ ਹੈ। ਨਹੀਂ ਜੀ ਇਹ ਕੰਪਲੇਂਟ ਸਾਨੂੰ ਐਕਚੁਅਲੀ ਇਨਸੀਡੈਂਟ ਹੈਗਾ ਹੈਗਾ ਜੀ अर्ਲੀ ਮਾਰਨਿੰਗ ਦਾ 4 ਵਜੇ ਦਾ। ਬਟ ਸਾਡੇ ਧਿਆਨ ਦੇ ਵਿੱਚ ਇਹਨਾਂ ਨੇ 9:30 ਤੋਂ 10 ਵਜੇ ਦੇ ਕਰੀਬ ਲੈ ਕੇ ਆਏ ਸੀ ਤੇ ਇਮੀਡੀਏਟਲੀ ਉਸ ਤੋਂ ਬਾਅਦ ਅਸੀਂ ਆ ਕੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਜੀ। ਤੇ ਕੰਪਲੇਂਟ ਜੇ ਸਾਡੇ ਕੋਲ ਆਊਗੀ ਉਸ ਤੇ ਅਸੀਂ ਮੁਕੱਦਮਾ ਰਜਿਸਟਰ ਕਰਕੇ ਇਨਕ੍ਰੇਸ ਕਰਾਂਗੇ। ਸਰ ਜਲਦ ਜਿਹੜਾ ਹੈਗਾ ਪਬਲਿਕ ਕੀਤਾ ਜਾਊਗਾ। ਬਿਲਕੁਲ ਜੀ। ਸੜੀਆਂ ਟੀਮਸ ਅਲੱਗ ਵਕਤ ਵਕਤ ਟੀਮਾਂ ਜਿਹੜਾ ਮੈਂ ਦੱਸਿਆ ਪਰ ਲੱਗੀਆਂ ਹੋਈਆਂ ਨੇ ਤੇ ਇਹਨੂੰ ਜਲਦ ਤੋਂ ਜਲਦ ਅਸੀਂ ਟ੍ਰੇਸ ਕਰਾਂਗੇ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز